ਵੀ ਇੰਨਾ ਤਾਂ ਸਾਨੂੰ ਪਤਾ ਨਹੀਂ, ਜਿਹੜੇ ਵਿੱਚ ਆਪਣੇ ਸਮਾਨ ਵੇਚਣ ਆਉਂਦੇ ਨਾ, ਉਹ ਦੱਸ ਰਹੇ ਸੀ ਵੀ ਤਿੰਨ ਨੰਬਰ ਡੱਬਾ ਨੂੰ ਅੱਗ ਲੱਗ ਗਈ।
ਕਿੰਨੀ ਕਿਸੇ?
ਸਾਨੂੰ ਨਹੀਂ ਪਤਾ ਇਸ ਬਾਰੇ।
ਅੱਛਾ, ਕਿੰਨੀ ਕੁ ਦੇਰ ਟ੍ਰੇਨ ਰੁਕੀ ਰਹੀ ਹੈ ਉੱਥੇ ਫਿਰ?
ਪੌਣਾ ਘੰਟਾ, ਘੰਟਾ ਰੁਕੀ ਹੈ।
ਤੇ ਤੁਸੀਂ ਵੀ ਉਸੇ 'ਚ ਸਫ਼ਰ ਕਰ ਰਹੇ ਸੀ?
ਹਾਂਜੀ ਹਾਂਜੀ।
ਤੁਸੀਂ ਕਿੱਥੋਂ ਆ ਰਹੇ ਸੀ?
ਅੰਮ੍ਰਿਤਸਰ ਤੋਂ।
ਤੇ ਇੱਥੇ ਖੰਨੇ ਉਤਰੇ ਹੋ?
ਹਾਂਜੀ।
ਅੱਛਾ, ਪੌਣਾ ਘੰਟਾ ਟ੍ਰੇਨ ਉੱਥੇ ਖੰਨੇ- ਕਿਹੜੀ ਜਗ੍ਹਾ ਰੁਕੀ ਰਹੀ ਹੈ?
ਹਾਂਜੀ, ਚਾਵਾਂ ਪਹਿਲ।
सर, हमारे जो ऑफिसर होते हैं ना, वही बात करते हैं साहब, हमें गाड़ी चलाने दीजिए प्लीज़।
नहीं नहीं, कोई बात नहीं, अब जितना पता।
एक बार चेक करना। नहीं सर, हमारे जो जो भी बात करनी है ना मीडिया से, हमारे रेल के ऑफिसर ही बात करते हैं, एक नॉमिनेटेड आदमी होते हैं।
हाँ हाँ। अभी
सर प्लीज़ हमें काम करने दीजिए, रिक्वेस्ट है आपसे।
अभी है दिक्कत है कुछ?
नहीं, दिक्कत नहीं है, गाड़ी जाएगी।
ਵੀ ਇੰਨਾ ਤਾਂ ਸਾਨੂੰ ਪਤਾ ਨਹੀਂ, ਜਿਹੜੇ ਵਿੱਚ ਆਪਣੇ ਸਮਾਨ ਵੇਚਣ ਆਉਂਦੇ ਨਾ, ਉਹ ਦੱਸ ਰਹੇ ਸੀ ਵੀ ਤਿੰਨ ਨੰਬਰ ਡੱਬਾ ਨੂੰ ਅੱਗ ਲੱਗ ਗਈ।
ਕਿੰਨੀ ਕਿਸੇ?
ਸਾਨੂੰ ਨਹੀਂ ਪਤਾ ਇਸ ਬਾਰੇ।
ਅੱਛਾ, ਕਿੰਨੀ ਕੁ ਦੇਰ ਟ੍ਰੇਨ ਰੁਕੀ ਰਹੀ ਹੈ ਉੱਥੇ ਫਿਰ?
ਪੌਣਾ ਘੰਟਾ, ਘੰਟਾ ਰੁਕੀ ਹੈ।
ਤੇ ਤੁਸੀਂ ਵੀ ਉਸੇ 'ਚ ਸਫ਼ਰ ਕਰ ਰਹੇ ਸੀ?
ਹਾਂਜੀ ਹਾਂਜੀ।
ਤੁਸੀਂ ਕਿੱਥੋਂ ਆ ਰਹੇ ਸੀ?
ਅੰਮ੍ਰਿਤਸਰ ਤੋਂ।
ਤੇ ਇੱਥੇ ਖੰਨੇ ਉਤਰੇ ਹੋ?
ਹਾਂਜੀ।
ਅੱਛਾ, ਪੌਣਾ ਘੰਟਾ ਟ੍ਰੇਨ ਉੱਥੇ ਖੰਨੇ- ਕਿਹੜੀ ਜਗ੍ਹਾ ਰੁਕੀ ਰਹੀ ਹੈ?
ਹਾਂਜੀ, ਚਾਵਾਂ ਪਹਿਲ।
सर, हमारे जो ऑफिसर होते हैं ना, वही बात करते हैं साहब, हमें गाड़ी चलाने दीजिए प्लीज़।
नहीं नहीं, कोई बात नहीं, अब जितना पता।
एक बार चेक करना। नहीं सर, हमारे जो जो भी बात करनी है ना मीडिया से, हमारे रेल के ऑफिसर ही बात करते हैं, एक नॉमिनेटेड आदमी होते हैं।
हाँ हाँ। अभी
सर प्लीज़ हमें काम करने दीजिए, रिक्वेस्ट है आपसे।
अभी है दिक्कत है कुछ?
नहीं, दिक्कत नहीं है, गाड़ी जाएगी।
ਵੀ ਇੰਨਾ ਤਾਂ ਸਾਨੂੰ ਪਤਾ ਨਹੀਂ, ਜਿਹੜੇ ਵਿੱਚ ਆਪਣੇ ਸਮਾਨ ਵੇਚਣ ਆਉਂਦੇ ਨਾ, ਉਹ ਦੱਸ ਰਹੇ ਸੀ ਵੀ ਤਿੰਨ ਨੰਬਰ ਡੱਬਾ ਨੂੰ ਅੱਗ ਲੱਗ ਗਈ।
ਕਿੰਨੀ ਕਿਸੇ?
ਸਾਨੂੰ ਨਹੀਂ ਪਤਾ ਇਸ ਬਾਰੇ।
ਅੱਛਾ, ਕਿੰਨੀ ਕੁ ਦੇਰ ਟ੍ਰੇਨ ਰੁਕੀ ਰਹੀ ਹੈ ਉੱਥੇ ਫਿਰ?
ਪੌਣਾ ਘੰਟਾ, ਘੰਟਾ ਰੁਕੀ ਹੈ।
ਤੇ ਤੁਸੀਂ ਵੀ ਉਸੇ 'ਚ ਸਫ਼ਰ ਕਰ ਰਹੇ ਸੀ?
ਹਾਂਜੀ ਹਾਂਜੀ।
ਤੁਸੀਂ ਕਿੱਥੋਂ ਆ ਰਹੇ ਸੀ?
ਅੰਮ੍ਰਿਤਸਰ ਤੋਂ।
ਤੇ ਇੱਥੇ ਖੰਨੇ ਉਤਰੇ ਹੋ?
ਹਾਂਜੀ।
ਅੱਛਾ, ਪੌਣਾ ਘੰਟਾ ਟ੍ਰੇਨ ਉੱਥੇ ਖੰਨ- ਕਿਹੜੀ ਜਗ੍ਹਾ ਰੁਕੀ ਰਹੀ ਹੈ?
ਹਾਂਜੀ, ਚਾਵਾਂ ਪਹਿਲ।
सर, हमारे जो ऑफिसर होते हैं ना, वही बात करते हैं साहब, हमें गाड़ी चलाने दीजिए प्लीज़।
नहीं नहीं, कोई बात नहीं, अब जितना पता।
एक बार चेक करना। नहीं सर, हमारे जो जो भी बात करनी है ना मीडिया से, हमारे रेल के ऑफिसर ही बात करते हैं, एक नॉमिनेटेड आदमी होते हैं।
हाँ हाँ। अभी
सर, प्लीज़ हमें काम करने दीजिए, रिक्वेस्ट है सर।
अभी है दिक्कत है कुछ?
नहीं, दिक्कत नहीं है, गाड़ी जाएगी।